ਪੰਚਾਇਤੀ ਰਾਜ ਸੰਸਥਾਵਾਂ ਅਤੇ ਗ੍ਰਾਮ ਸਭਾ ਦੀ ਚੱਲ ਰਹੀ ਲੜੀ ਦੇ ਦੂਜੇ ਐਪੀਸੋਡ ਦੇ ਵਿੱਚ ਅੱਜ ਆਪਾਂ ਗੱਲ ਕਰਾਂਗੇ ਗ੍ਰਾਮ ਸਭਾ ਦੀ ਸਥਾਪਨਾ ਕਿਵੇਂ ਹੁੰਦੀ ਹੈ, ਗ੍ਰਾਮ ਸਭਾ ਕੰਮ ਕਿਵੇਂ ਕਰਦੀ ਹੈ ਔਰ ਗ੍ਰਾਮ ਸਭਾ ਦਾ ਮਹੱਤਵ ਕੀ ਹੈ। ਸਭ ਤੋਂ ਪਹਿਲਾਂ ਕਿਸੇ ਵੀ ਦਿਹਾਤੀ ਭਾਵ ਪੇਂਡੂ ਖੇਤਰ ਦੇ ਵਿੱਚ ਤਿੰਨ ਸੌ ਦੀ ਆਬਾਦੀ ਦਾ ਕੋਈ ਇੱਕ ਇਕੱਠਾ ਰਹਿਣ ਵਾਲੇ ਲੋਕ, ਸਰਕਾਰ ਇੱਕ ਨੋਟੀਫਿਕੇਸ਼ਨ ਰਾਹੀਂ ਇੱਕ ਗ੍ਰਾਮ ਸਭਾ ਦੀ ਸਥਾਪਨਾ ਕਰ ਸਕਦੀ ਹੈ ਉੱਥੇ। ਭਾਵ ਆਬਾਦੀ ਤਿੰਨ ਸੌ ਤੋਂ ਘੱਟ ਨਹੀਂ ਹੋਣੀ ਚਾਹੀਦੀ ਔਰ ਗ੍ਰਾਮ ਸਭਾ ਦੇ ਵਿੱਚ ਉਹ ਆਬਾਦੀ ਨੇੜੇ ਨੇੜੇ ਰਹਿੰਦੀ ਹੋਣੀ ਚਾਹੀਦੀ ਹੈ ਇੱਕ ਖਾਸ ਹਾਲਾਤ, ਇੱਕ ਖਾਸ ਇਲਾਕੇ ਦੇ ਵਿੱਚ, ਤਾਂ ਉਹ ਗ੍ਰਾਮ ਸਭਾ ਬਣ ਜਾਂਦੀ ਹੈ। ਤਾਂ ਗ੍ਰਾਮ ਸਭਾ ਦਾ ਮਤਲਬ ਕੀ ਹੈ? ਗ੍ਰਾਮ ਸਭਾ ਦਾ ਮਤਲਬ ਹੈ ਕਿ ਉਹ ਤਿੰਨ ਸੌ ਦੀ ਆਬਾਦੀ ਦੇ ਵਿੱਚ ਵੀ ਜਾਂ ਵੱਧ ਆਬਾਦੀ ਦੇ ਵਿੱਚ ਵੀ ਜਾਂ ਵੀਹ ਹਜ਼ਾਰ ਤੱਕ ਦੀ ਆਬਾਦੀ ਦੇ ਵਿੱਚ ਵੀ ਜਿੰਨੇ ਵੀ ਅਠਾਰਾਂ ਸਾਲ ਤੋਂ ਉਮਰ ਦੇ ਵੱਧ ਉਮਰ ਦੇ ਜਾਂ ਅਠਾਰਾਂ ਸਾਲ ਦੇ ਵੋਟਰ ਬਣ ਜਾਂਦੇ ਨੇ ਭਾਰਤੀ ਕਾਨੂੰਨ ਮੁਤਾਬਕ, ਚਾਹੇ ਉਹ ਪੰਚਾਇਤ ਦੇ ਨੇ ਔਰ ਵਿਧਾਨ ਪਾਲਿਕਾ ਦੇ ਵਿੱਚ ਨੇ ਜਾਂ ਉਹ ਪਾਰਲੀਮੈਂਟ ਦੇ ਮਾਮਲੇ ਦੇ ਵਿੱਚ ਵੋਟਰ ਨੇ, ਤਾਂ ਉਹ ਗ੍ਰਾਮ ਸਭਾ ਦੇ ਮੈਂਬਰ ਨੇ। ਗ੍ਰਾਮ ਸਭਾ ਇੱਕ ਸਥਾਈ ਸਾਧਨ ਹੈ ਮੁੱਢਲੀ ਜਮਹੂਰੀਅਤ ਦਾ। ਜੇ ਅਸੀਂ ਜਮਹੂਰੀ ਪ੍ਰਬੰਧ ਦੀ ਗੱਲ ਦੇਖੀਏ ਕਿ ਉਹਦਾ ਜਿਹੜਾ ਗਰਾਊਂਡ ਤੇ ਜ਼ਮੀਨ ਤੇ ਜਿੱਥੋਂ ਉਹਦੀ ਸ਼ੁਰੂਆਤ ਹੋਣੀ ਹੈ, ਉਹ ਹੋਣੀ ਹੈ ਪਿੰਡ ਤੋਂ। ਪਿੰਡ ਦੀ ਜਿਹੜੀ ਪਹਿਲੀ ਇਕਾਈ ਹੈ, ਪਿੰਡ ਦੀ ਜਿਹੜੀ ਪਾਰਲੀਮੈਂਟ ਵੀ ਇਹਨੂੰ ਕਿਹਾ ਜਾਂਦਾ, ਗ੍ਰਾਮ ਸਭਾ ਪਿੰਡ ਦੀ ਪਾਰਲੀਮੈਂਟ। ਪਿੰਡ ਦੀ ਪਾਰਲੀਮੈਂਟ ਦਾ ਮਤਲਬ ਇਹ ਹੈ ਕਿ ਜਿਵੇਂ ਵਿਧਾਨ ਸਭਾ ਦੇ ਵਿੱਚ ਅਸੀਂ ਐਮ ਐਲ ਏ ਚੁਣ ਕੇ ਭੇਜਦੇ ਹਾਂ ਇੱਕ ਸੌ ਸਤਾਰਾਂ, ਉਹ ਵਿਧਾਨ ਸਭਾ ਦੀ ਉਹ ਪਿੰਡ ਪੰਜਾਬ ਦੇ ਲੋਕਾਂ ਦੀ ਨੁਮਾਇੰਦਗੀ ਕਰਦੇ ਨੇ। ਉਹਨਾਂ ਨੁਮਾਇੰਦਗੀ ਦੇ ਵਿੱਚੋਂ ਫਿਰ ਸਰਕਾਰ ਚਲਾਉਣ ਦੇ ਲਈ ਕਾਰਜਪਾਲਿਕਾ ਚੁਣਦੇ ਆ, ਉਹਦੇ ਵਿੱਚੋਂ ਇੱਕ ਸਰਕਾਰ ਬਣਦੀ ਹੈ। ਸਰਕਾਰ ਬਣਦੀ ਹੈ ਭਾਵ ਜਿੰਨੇ ਵਿਧਾਨ ਸਭਾ ਦੇ ਵਿੱਚ ਬੰਦੇ ਆਉਂਦੇ ਨੇ ਉਹਨਾਂ ਦਾ ਪੰਦਰਾਂ ਪਰਸੈਂਟ ਹਿੱਸਾ ਮੰਤਰੀ ਤੇ ਚੀਫ ਮਿਨਿਸਟਰ ਬਣ ਜਾਂਦੇ ਨੇ। ਇਸੇ ਤਰ੍ਹਾਂ ਪਾਰਲੀਮੈਂਟ ਦੇ ਵਿੱਚ ਹੁੰਦਾ। ਪਾਰਲੀਮੈਂਟ ਦੇ ਵਿੱਚ ਪੰਜ ਸੌ ਪੰਤਾਲੀ ਬੰਦੇ ਚੁਣ ਕੇ ਭੇਜੇ, ਉਹਨਾਂ ਦੇ ਵਿੱਚੋਂ ਇੱਕ ਸਰਕਾਰ ਬਣ ਗਈ, ਲਗਭਗ ਅੱਸੀ ਕੇ ਅੱਸੀ ਮੰਤਰੀ ਬਣ ਜਾਂਦੇ ਨੇ ਉਹੀ ਪੰਦਰਾਂ ਪਰਸੈਂਟ ਦੇ ਲਿਹਾਜ਼ ਨਾਲ। ਉਸੇ ਤਰੀਕੇ ਦੇ ਨਾਲ ਪਿੰਡ ਦੀ ਸਰਕਾਰ ਜਦੋਂ ਅਸੀਂ ਬਣਾਉਣੀ ਹੈ ਤਾਂ ਗ੍ਰਾਮ ਸਭਾ ਦੇ ਜਿਹੜੇ ਮੈਂਬਰ ਨੇ ਉਹ ਮੈਂਬਰ ਆਪਣੇ ਵਿੱਚੋਂ ਚੋਣ ਕਰਦੇ ਨੇ ਪੰਚਾਂ ਦੀ, ਸਰਪੰਚ ਦੀ, ਤੇ ਉਹ ਇੱਕ ਟਾਈਪ ਦੀ ਸਥਾਨਕ ਸਰਕਾਰ ਬਣ ਜਾਂਦੀ ਹੈ, ਪਿੰਡ ਦੀ ਸਰਕਾਰ ਬਣ ਜਾਂਦੀ ਹੈ। ਭਾਵ ਗ੍ਰਾਮ ਸਭਾ ਪਿੰਡ ਦੀ ਪੰਚਾਇਤ ਤੇ ਸਰਪੰਚ ਦੀ ਚੋਣ ਕਰਦੀ ਹੈ, ਇਹ ਉਹਦੇ ਨੁਮਾਇੰਦੇ ਨੇ। ਔਰ ਫਿਰ ਉਸੇ ਤਰੀਕੇ ਨਾਲ ਗ੍ਰਾਮ ਸਭਾ ਦੇ ਮਾਮਲੇ ਦੇ ਵਿੱਚ ਜਿਵੇਂ ਉਹਦੇ ਰਹਿਮ ਤੇ, ਉਹਦੇ ਪੂਰੇ ਮੈਜੋਰਟੀ ਤੇ, ਬਹੁ ਗਿਣਤੀ ਦੇ ਹਿਸਾਬ ਨਾਲ ਜਿੰਨਾ ਚਿਰ ਬਹੁ ਗਿਣਤੀ ਰਹਿੰਦੀ ਹੈ ਓਨਾ ਚਿਰ ਕੋਈ ਮੁੱਖ ਮੰਤਰੀ, ਕੋਈ ਸਰਕਾਰ ਕਾਇਮ ਰਹਿੰਦੀ ਹੈ। ਜਦੋਂ ਬਹੁ ਗਿਣਤੀ ਹਟਾ ਦਿੱਤੀ ਜਾਂਦੀ ਹੈ, ਜਦੋਂ ਬਹੁ ਗਿਣਤੀ ਵਾਪਸ ਲੈ ਲੈਂਦੀ ਹੈ ਆਪਣਾ ਫਤਵਾ, ਤਾਂ ਉੱਥੇ ਸਰਕਾਰਾਂ ਡਿੱਗ ਪੈਂਦੀਆਂ ਨੇ, ਗਿਰ ਜਾਂਦੀਆਂ ਨੇ। ਬਿਲਕੁਲ ਗ੍ਰਾਮ ਸਭਾ ਦੇ ਪੰਚਾਇਤੀ ਰਾਜ ਕਾਨੂੰਨ ਉੱਨੀ ਸੌ ਚੁਰਾਨਵੇਂ 'ਚ ਵੀ ਇਹੀ ਕੁਝ ਸੀਗਾ, ਪਰ ਉਹ ਦੋ ਹਜ਼ਾਰ ਸੱਤ 'ਚ ਵਾਪਸ ਲੈ ਲਿਆ ਸਰਕਾਰਾਂ ਨੇ। ਤੁਹਾਡਾ ਸਾਰੇ ਲੋਕਾਂ ਦਾ ਹੱਕ ਤੁਸੀਂ ਵੀ ਸਰਪੰਚਾਂ ਤੋਂ ਵਾਪਸ ਲੈ ਸਕਦੇ ਸੀ, ਸਰਪੰਚਾਂ ਨੂੰ ਦੋ ਸਾਲ ਦੇ ਅੰਦਰ ਅੰਦਰ ਬੇਭਰੋਸਗੀ ਦੇ ਮਤੇ ਰਾਹੀਂ। ਇਹ ਗ੍ਰਾਮ ਸਭਾ ਦੀ ਬਹੁਤ ਬੜੀ ਤਾਕਤ ਸੀ, ਜਿਹੜੀ ਤੁਹਾਡੀ ਆਪਣੀ ਸਰਕਾਰ ਹੈ, ਸਰਪੰਚ ਪੰਚ ਨੇ, ਉਹਨਾਂ ਨੂੰ ਜਵਾਬਦੇਹ ਬਣਾਉਣ ਦੇ ਵਿੱਚ ਇਹ ਸਾਰੇ ਮਾਮਲੇ ਦੇ ਵਿੱਚ। ਤੇ ਗ੍ਰਾਮ ਸਭਾ ਦੇ ਜਿੰਨੇ ਪਿੰਡ ਦੇ ਦਾਇਰੇ ਦੇ ਵਿੱਚ ਆਉਂਦੇ ਮੁਲਾਜ਼ਮ ਨੇ, ਪਿੰਡ ਦੇ ਦਾਇਰੇ ਦੇ ਵਿੱਚ ਆਉਂਦੀ ਜਿੰਨੀ ਸ਼ਾਮਲਾਤ ਹੈ, ਪਿੰਡ ਦੇ ਦਾਇਰੇ ਦੇ ਵਿੱਚ ਆਉਂਦੀ ਹੋਰ ਪ੍ਰਾਪਰਟੀ ਹੈ, ਉਹਨਾਂ ਸਾਰਿਆਂ ਦੇ ਪ੍ਰਾਪਰਟੀ ਦੀ ਮਲਕੀਅਤ ਗ੍ਰਾਮ ਸਭਾ ਦੀ ਮਲਕੀਅਤ ਹੈ। ਪੰਚਾਇਤ ਕੇਵਲ ਉਹਦੀ ਕਸਟੋਡੀਅਨ ਹੈ, ਪੰਚਾਇਤ ਉਹਦੀ ਵਰਤੋਂ ਦੇ ਕੰਮ ਦੇਖਦੀ ਹੈ। ਬੁਨਿਆਦੀ ਤੌਰ ਤੇ ਗ੍ਰਾਮ ਸਭਾ ਨੇ ਸਾਰੀਆਂ ਗੱਲਾਂ ਕਰਨੀਆਂ ਨੇ। ਔਰ ਇਸੇ ਤਰੀਕੇ ਦੇ ਨਾਲ ਗ੍ਰਾਮ ਸਭਾ ਦੇ ਵਿੱਚ ਹੀ ਜਿੰਨੇ ਵੀ ਟੋਟਲ ਪਿੰਡ ਦੇ ਫੈਸਲੇ, ਪਿੰਡ ਦੇ ਮਾਮਲੇ ਨੇ, ਉਹ ਚਾਹੇ ਸ਼ਾਮਲਾਟ ਦੇ ਮਾਮਲੇ ਹੋਣ, ਪੰਚਾਇਤੀ ਜ਼ਮੀਨ ਦਾ ਕੀ ਕਰਨਾ ਹੈ, ਕਿਵੇਂ ਉਹਦੀ ਵਿਉਂਤਬੰਦੀ ਕਰਨੀ ਹੈ, ਉਹ ਵੀ ਗ੍ਰਾਮ ਸਭਾ ਦਾ ਹੱਕ ਹੈ। ਜਿੰਨੀਆਂ ਵੀ ਬਾਕੀ ਦੀਆਂ ਚੀਜ਼ਾਂ ਹੋਰ ਆਉਂਦੀਆਂ ਨੇ ਕਿ ਜਿੰਨੇ ਮਤਲਬ ਸਕੀਮਾਂ ਨੇ ਗੌਰਮੈਂਟ ਆਫ ਇੰਡੀਆ ਦੀਆਂ, ਪੰਜਾਬ ਸਰਕਾਰ ਦੀਆਂ ਜਾਂ ਹੋਰ ਹੇਠਲੇ ਲੈਵਲ ਦੀਆਂ, ਉਹ ਸਾਰੀਆਂ ਦੇ ਵਿੱਚ ਜਿਹੜੇ ਲਾਭਪਾਤਰੀ ਨੇ, ਲਾਭਪਾਤਰੀਆਂ ਦੀ ਨਿਸ਼ਾਨਦੇਹੀ ਗ੍ਰਾਮ ਸਭਾ ਰਾਹੀਂ ਹੁੰਦੀ ਹੈ। ਗ੍ਰਾਮ ਸਭਾਵਾਂ ਜੇ ਨਾ ਕਰਨ ਫਿਰ ਪੰਚਾਇਤ ਕੋਲ ਜਾਂਦਾ ਉਹ ਹੱਕ, ਬੁਨਿਆਦੀ ਹੱਕ ਗ੍ਰਾਮ ਸਭਾ ਕੋਲ ਹੁੰਦਾ। ਗ੍ਰਾਮ ਸਭਾ ਕੋਲ ਹੀ ਇਹ ਹੱਕ ਹੈ ਕਿ ਜਿਹੜੇ ਗ੍ਰਾਮ ਸਭਾ ਦੇ ਇਜਲਾਸ ਹੁੰਦੇ ਨੇ, ਦੋ ਇਜਲਾਸ ਗ੍ਰਾਮ ਸਭਾ ਦਾ ਕੰਮ ਕਰਨ ਦਾ ਜਿਹੜਾ ਤਰੀਕਾ ਹੁੰਦਾ, ਗ੍ਰਾਮ ਸਭਾ ਦੇ ਦੋ ਇਜਲਾਸ ਜਿਹੜੇ ਨੇ, ਹਾੜੀ ਤੇ ਸਾਉਣੀ, ਜੂਨ ਤੇ ਦਸੰਬਰ ਜਿਹਨੂੰ ਕਰ ਲਓ, ਇਹ ਕੀਤੇ ਜਾਣੇ ਲਾਜ਼ਮੀ ਨੇ। ਇਹ ਸਰਪੰਚ ਦੀ ਡਿਊਟੀ ਹੈ, ਜੇ ਸਰਪੰਚ ਨਹੀਂ ਕਰਦਾ ਤਾਂ ਆਟੋਮੈਟਿਕਲੀ ਸਸਪੈਂਡ ਹੋ ਜਾਂਦਾ ਦੋ ਇਜਲਾਸਾਂ ਤੋਂ ਬਾਅਦ। ਪਰ ਇਹਦੇ ਤੋਂ ਬਾਅਦ ਬਹੁਤ ਸਪੈਸ਼ਲ ਇਜਲਾਸ ਹੋ ਸਕਦੇ ਨੇ, ਖਾਸ ਤੌਰ ਤੇ ਮਨਰੇਗਾ ਤੇ ਵੱਖ-ਵੱਖ ਮਾਮਲਿਆਂ ਦੇ ਉੱਤੇ, ਚਾਹੇ ਔਰਤਾਂ ਦੇ ਮੁੱਦੇ ਤੇ ਕਰ ਲਓ, ਬੱਚਿਆਂ ਦੇ ਮੁੱਦੇ ਤੇ ਕਰ ਲਓ, ਐਜੂਕੇਸ਼ਨ ਤੇ ਕਰ ਲਓ, ਜਿਹੜੇ ਮਰਜ਼ੀ ਮੁੱਦੇ ਤੇ ਕਰ ਲਓ, ਤੁਸੀਂ ਇਜਲਾਸ ਬੁਲਾ ਸਕਦੇ ਹੋ। ਜੇ ਸਰਪੰਚ ਨਹੀਂ ਬੁਲਾਉਂਦਾ ਇਜਲਾਸ, ਵੈਸੇ ਗ੍ਰਾਮ ਸਭਾਵਾਂ ਦੇ ਜਿਹੜੇ ਇਜਲਾਸ ਨੇ ਉਹਨਾਂ ਦੀ ਪ੍ਰਧਾਨਗੀ ਸਰਪੰਚ ਕਰਦਾ, ਜੇ ਸਰਪੰਚ ਨਾ ਆਵੇ ਤਾਂ ਉਹਦੀ ਗੈਰ ਹਾਜ਼ਰੀ ਦੇ ਵਿੱਚ ਕਿਸੇ ਵੀ ਪੰਚ ਨੂੰ ਉਹਦੀ ਪ੍ਰਧਾਨਗੀ ਉਸ ਦਿਨ ਦੀ ਦਿੱਤੀ ਜਾ ਸਕਦੀ ਹੈ। ਔਰ ਜੇ ਉਹ ਨਾ ਬੁਲਾਉਣ ਤਾਂ ਵੀਹ ਪਰਸੈਂਟ ਵੋਟਰਾਂ ਨੂੰ, ਪੰਜਵਾਂ ਹਿੱਸਾ ਵੋਟਰਾਂ ਨੂੰ ਇਹ ਹੱਕ ਹੈ ਕਿ ਜੇਕਰ ਉਹ ਲਿਖ ਕੇ ਦਿੰਦੇ ਨੇ ਸਰਪੰਚ ਨੂੰ, ਜੇ ਸਰਪੰਚ ਨਹੀਂ ਫੜਦਾ ਤਾਂ ਬੀਡੀਪੀਓ ਨੂੰ, ਤਾਂ ਤੀਹ ਦਿਨ ਦੇ ਅੰਦਰ ਅੰਦਰ ਇਜਲਾਸ ਬੁਲਾ ਬੁਲਾਇਆ ਜਾਣਾ ਜ਼ਰੂਰੀ ਹੈ, ਲਾਜ਼ਮੀ ਹੈ, ਪਾਬੰਦੀ ਹੈ। ਔਰ ਇਸੇ ਤਰੀਕੇ ਦੇ ਨਾਲ ਗ੍ਰਾਮ ਸਭਾ ਦਾ ਕੋਰਮ ਹੈ। ਕੋਰਮ ਕੀ ਹੈ ਕਿ ਜੇ ਪਹਿਲੀ ਵਾਰ ਗ੍ਰਾਮ ਸਭਾ ਦਾ ਇਜਲਾਸ ਬੁਲਾਇਆ ਜਾਂਦਾ ਤਾਂ ਪਿੰਡ ਦੇ ਵੀਹ ਪਰਸੈਂਟ ਵੋਟਰ ਉਹਦੇ ਵਿੱਚ ਸ਼ਾਮਲ ਹੋਣੇ ਜ਼ਰੂਰੀ ਨੇ, ਨਹੀਂ ਕੋਰਮ ਪੂਰਾ ਨਹੀਂ ਮੰਨਿਆ ਜਾਂਦਾ। ਜਿਵੇਂ ਅਸੈਂਬਲੀ ਦਾ ਤੇ ਪਾਰਲੀਮੈਂਟ ਦਾ ਕੋਰਮ ਇੱਕ ਸੌ ਇੱਕ ਬਟਾ ਦਸ ਹੈ, ਸਾਡੇ ਕਾਨੂੰਨ 'ਚ ਪਾਰਲੀਮੈਂਟ ਦਾ ਜਿਹੜਾ ਗ੍ਰਾਮ ਸਭਾ ਦਾ ਇੱਕ ਵੀਹ ਪਰਸੈਂਟ ਹੈ, ਇੱਕ ਬਟਾ ਪੰਜ ਹੈ, ਤੇ ਕਈ ਰਾਜਾਂ ਦੇ ਵਿੱਚ ਇੱਕ ਬਟਾ ਦਸ ਵੀ ਹੈ, ਕਈ ਰਾਜਾਂ 'ਚ ਆਪੋ ਆਪਣਾ, ਪਰ ਪੰਜਾਬ ਦੇ ਵਿੱਚ ਇਹ ਮਤਲਬ ਵੀਹ ਪਰਸੈਂਟ ਵੋਟਰ ਜਿਹੜੇ ਨੇ ਹਾਜ਼ਰ ਹੋਣੇ ਚਾਹੀਦੇ ਨੇ। ਜੇ ਇਨ ਕੇਸ ਓਨੇ ਬੰਦੇ ਨਹੀਂ ਆਉਂਦੇ ਤਾਂ ਇਜਲਾਸ ਅੱਗੇ ਪਾਉਣਾ ਪੈਂਦਾ। ਅੱਗੇ ਅਗਲੇ ਇਜਲਾਸ ਦਾ ਜਿਹੜਾ ਦਿਨ ਆਉਂਦਾ, ਜੇ ਉਹਦੇ ਵਿੱਚ ਦਸ ਪਰਸੈਂਟ ਵੋਟਰ ਵੀ ਆ ਜਾਣ ਤਾਂ ਇਹ ਵਾਜਬ ਮੰਨਿਆ ਜਾਂਦਾ, ਉਹਦੇ ਵਿੱਚ ਪਾਇਆ ਮਤਾ ਕਾਨੂੰਨੀ ਮੰਨਿਆ ਜਾਂਦਾ, ਵਾਜਬ ਮੰਨਿਆ ਜਾਂਦਾ। ਐਦੂ ਬਾਅਦ ਹੋਰ ਕੋਈ ਕਾਨੂੰਨ ਨਹੀਂ। ਸਾਡੇ ਦੀ ਉਲੰਘਣਾ ਕੀਤੀ ਜਾ ਰਹੀ ਹੈ ਕਿ ਜੇ ਤੀਜੀ ਵਾਰ ਦੋ ਸੌ ਵੀ ਆ ਗਿਆ, ਪੰਜਾਹ ਆ ਗਏ, ਵੀਹ ਆ ਗਏ, ਦਸ ਆ ਗਏ, ਤਾਂ ਵੀ ਪੂਰਾ ਕਰ ਲਿਆ ਜਾਂਦਾ ਜੀ, ਤਾਂ ਵੀ ਠੀਕ ਹੈ ਜੀ, ਇਜਲਾਸ ਹੋ ਗਿਆ ਹੋ ਗਿਆ। ਹੁਣ ਇਹ ਸਾਰੀ ਗੱਲ ਦਾ ਹਿਸਾਬ ਕਿਤਾਬ ਤੁਸੀਂ ਰੱਖਣਾ ਕਿ ਤੁਹਾਡੇ ਗ੍ਰਾਮ ਸਭਾ ਦੇ ਇਜਲਾਸ ਹੁੰਦੇ ਨੇ, ਜੇ ਹੁੰਦੇ ਨੇ ਤਾਂ ਕਿਹੜੇ ਤਰੀਕੇ ਨਾਲ ਹੁੰਦੇ ਨੇ, ਜੇ ਸਹੀ ਤਰੀਕੇ ਨਾਲ ਨਹੀਂ ਹੁੰਦੇ ਤਾਂ ਕਿਉਂ ਨਹੀਂ ਹੁੰਦੇ, ਤੇ ਇਹ ਸਾਰੇ ਸਵਾਲ ਨੇ। ਔਰ ਜੇ ਗ੍ਰਾਮ ਸਭਾ ਪਿੰਡ ਦੀ ਬੈਠੀ, ਗ੍ਰਾਮ ਸਭਾ ਪਿੰਡ ਦੀ ਪਾਰਲੀਮੈਂਟ ਵੀ ਹੈ, ਗ੍ਰਾਮ ਸਭਾ ਪਿੰਡ ਦੀ ਸੰਗਤ ਵੀ ਹੈ, ਔਰ ਸੰਗਤੀ ਰੂਪ ਦੇ ਵਿੱਚ ਗ੍ਰਾਮ ਸਭਾ ਇੱਕ ਬਰਾਬਰੀ ਦਾ ਮਤਲਬ ਇੱਕ ਕਨਸੈਪਟ ਹੈ, ਇੱਕ ਧਾਰਨਾ ਹੈ, ਜਿੱਥੇ ਗਰੀਬ, ਅਮੀਰ, ਔਰਤ, ਮਰਦ, ਜਾਤ ਤੋਂ ਬਿਨਾਂ ਸਾਰੇ ਲੋਕ ਇਕੱਠੇ ਬੈਠ ਕੇ ਆਪਣੇ ਪਿੰਡ ਦੇ ਲਈ ਫੈਸਲਾ ਲੈਂਦੇ ਨੇ। ਗ੍ਰਾਮ ਸਭਾ ਪਿੰਡ ਦਾ ਏਕਾ ਕਰਨ ਦਾ ਇੱਕ ਸਾਧਨ ਹੈ ਕਿ ਮਿਲ ਬੈਠ ਕੇ ਕਿਵੇਂ ਆਪਣੇ ਫੈਸਲੇ ਨਜਿੱਠਣੇ ਨੇ, ਆਪਣੇ ਕੰਮ ਕਿਵੇਂ ਕਰਨੇ ਨੇ। ਇਹ ਸਾਰੀਆਂ ਚੀਜ਼ਾਂ ਦਾ ਇੱਕ ਬੁਨਿਆਦੀ ਥੜਾ ਹੈ, ਜਿਹੜਾ ਬੁਨਿਆਦੀ ਥੜਾ ਜੇ ਨਜ਼ਰਅੰਦਾਜ਼ ਕੀਤਾ ਜਾ ਰਿਹਾ ਸਾਡੇ ਤੋਂ, ਇਸੇ ਕਰਕੇ ਸਾਡੀਆਂ ਪਿੰਡਾਂ ਦੀਆਂ ਸਮੱਸਿਆਵਾਂ ਲਗਾਤਾਰ ਵੱਧ ਰਹੀਆਂ ਨੇ, ਇਸੇ ਕਰਕੇ ਪਿੰਡਾਂ ਦੀਆਂ ਜ਼ਮੀਨਾਂ ਹਥਿਆਈਆਂ ਜਾ ਰਹੀਆਂ ਨੇ, ਇਸੇ ਕਰਕੇ ਪਿੰਡਾਂ ਦੇ ਸਧਾਰਨ ਲੋਕਾਂ ਦੇ ਜਾਲੀ ਜਿਹੜੇ ਮਤਲਬ ਸਕੀਮਾਂ ਦੇ ਜਾਲੀ ਬੰਦਿਆਂ ਤੱਕ ਤਾਂ ਲਾਭ ਜਾ ਰਿਹਾ, ਜੈਨੂਅਨ ਬੰਦੇ ਰਹਿ ਰਹੇ ਨੇ। ਇਹ ਬਹੁਤ ਬੜੇ ਕੁਐਸਚਨ ਨੇ। ਜਦੋਂ ਅਸੀਂ ਮਿਲ ਬੈਠ ਕੇ ਸ਼ੁਰੂ ਕਰਾਂਗੇ ਸੰਗਤ ਦੇ ਰੂਪ ਦੇ ਵਿੱਚ ਗ੍ਰਾਮ ਸਭਾ, ਤਾਂ ਗ੍ਰਾਮ ਸਭਾ ਦੀਆਂ ਤਾਕਤਾਂ, ਗ੍ਰਾਮ ਸਭਾ ਦੇ ਕੰਮਾਂ ਦੀ ਸਾਨੂੰ ਸਮਝ ਆਏਗੀ। ਇਹਦੀ ਡਿਟੇਲ ਦੇ ਵਿੱਚ ਵਿਆਖਿਆ ਆਪਾਂ ਅਗਲੇ ਐਪੀਸੋਡ ਦੇ ਵਿੱਚ ਕਰਾਂਗੇ। ਧੰਨਵਾਦ।